ਦੇਖੋ, ਦਿਲਜੀਤ ਦੋਸਾਂਝ ਮੇਰੀ ਵਾਈਫ ਪ੍ਰਿੰਸੀਪਲ ਚਰਨਜੀਤ ਕੌਰ ਦੋਸਾਂਝ ਦਾ ਸਟੂਡੈਂਟ ਹੈ ਤੇ ਜਦੋਂ ਪਹਿਲੀ ਵਾਰੀ ਇਸ ਨੇ ਕੈਸਟਸ ਭਰਨੀਆਂ ਸ਼ੁਰੂ ਕੀਤੀਆਂ ਤਾਂ ਇਕੱਲੇ ਦਿਲਜੀਤ ਦੇ ਨਾਂ ਤੇ ਕੀਤੀਆਂ। ਤੇ ਮੈਂ ਇਹਨਾਂ ਦੇ ਪਿਤਾ ਜੀ ਸਰਦਾਰ ਬਲਬੀਰ ਸਿੰਘ ਰੋਡਵੇਜ਼ ਚੋਂ ਇੰਸਪੈਕਟਰ ਰਿਟਾਇਰ ਹੋਏ ਆ, ਉਹਨਾਂ ਨੂੰ ਬੇਨਤੀ ਕੀਤੀ ਕਿ ਨਾਲ ਦੋਸਾਂਝ ਸ਼ਬਦ ਪਾ ਦੇਵੇ, ਜਿਹਦੇ ਨਾਲ ਕਿ ਦੋਸਾਂਝ ਪਿੰਡ ਜਾਂ ਦੋਸਾਂਝਾਂ ਵਾਲੀ ਆ ਜਾਂ ਦੋਸਾਂਝ ਕਲਾਂ ਦਾ, ਤੇ ਫਿਰ ਥੋੜ੍ਹੀ ਜਿਹੀ ਅੱਛੀ ਗੱਲ ਹੋਊਗੀ। ਉਹ ਕਹਿੰਦਾ 5 ਸਾਲ ਦਾ ਮੇਰਾ ਐਗਰੀਮੈਂਟ ਹੈ, ਮੈਂ ਦੋਸਾਂਝ ਲਿਖਾ ਦੂੰਗਾ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਦਿਲਜੀਤ ਨੇ ਤਾਂ ਦੁਨੀਆ ਭਰ 'ਚ ਧੁੰਮਾਂ ਪਾਉਣੀਆਂ ਸੀ, ਨਾਲ ਦੋਸਾਂਝ ਤੇ ਦੋਸਾਂਝੀਆਂ ਦੀਆਂ ਧੁੰਮਾਂ ਵੀ ਪੈ ਗਈਆਂ। ਹੁਣ ਅਸੀਂ ਇਸ ਗੱਲ ਤੇ ਆਉਂਦੇ ਹਾਂ ਜੋ ਤੁਸੀਂ ਪੁੱਛਦੇ ਆ। ਬਹੁਤ ਸਾਰੇ ਮੀਡੀਆ ਵਾਲੇ ਬੰਦੇ ਆਉਂਦੇ ਆ, ਪਿੱਛੇ ਵੀ ਪੁੱਛ ਕੇ ਗਏ ਆ, ਕਿਉਂਕਿ ਇਹਦੇ ਉਹ ਖਾਲੜੇ ਵਾਲੀ ਫਿਲਮ ਤੇ ਹੋਰ ਕਈ ਫਿਲਮਾਂ ਤੇ ਰੌਲਾ ਪੈਂਦਾ। ਤੇ ਖੈਰ ਉਹ ਜਿਹੜੇ ਪਾਉਂਦੇ ਆ, ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਜਵਾਬ ਪਿਆਰ ਨਾਲ ਦੇਣਾ ਚਾਹੁੰਦੇ, ਸਮਝਾਉਣਾ ਚਾਹੁੰਦੇ ਹਾਂ। ਦਿਲਜੀਤ ਦੋਸਾਂਝ ਨੂੰ ਮੋਦੀ ਜੀ ਨੇ, ਨਰਿੰਦਰ ਮੋਦੀ ਨੇ ਮਾਣ ਦਿੱਤਾ ਕਿ ਤੁਸੀਂ ਆਓ ਔਰ ਆ ਕੇ ਮੈਨੂੰ ਮਿਲੋ, ਕਿਉਂਕਿ ਸਾਰੇ ਦੇਸ਼ ਵਿੱਚ ਤੁਸੀਂ ਪ੍ਰੋਗਰਾਮ ਕਰਕੇ ਆਏ ਆ, ਤੁਹਾਡਾ ਅਨੁਭਵ ਕੀ ਆ? ਤੇ ਇਹਨਾਂ ਨੇ ਕਿਹਾ ਜਿਹੜੀ ਅਨੇਕਤਾ ਉਹਦੇ ਵਿੱਚ ਏਕਤਾ ਹੈ। ਵੰਨ ਸਵੰਨਾ ਦੇਸ਼ ਹੈ ਔਰ ਇਹਦੇ ਵਿੱਚ ਇੱਕ ਸੂਤਰ ਬਣਦਾ ਵੀ ਹੈ ਕਿ ਅਸੀਂ ਦੇਸ਼ ਵਾਸੀ ਹਾਂ, ਅਸੀਂ ਇੰਡੀਅਨ ਹਾਂ, ਭਾਰਤੀ ਹਾਂ। ਇਸ ਕਰਕੇ ਜਦ ਉਹ ਆਪਣੇ ਆਪ ਨੂੰ ਇੰਡੀਅਨ ਕਹਿੰਦਾ, ਆਪਣੇ ਆਪ ਨੂੰ ਭਾਰਤੀ ਕਹਿੰਦਾ, ਮੋਦੀ ਜੀ ਨਾਲ ਮੁਲਾਕਾਤ ਕਰਕੇ ਪ੍ਰਾਈਮ ਮਿਨਿਸਟਰ ਇੰਡੀਆ ਦੇ ਕਹਿੰਦਾ, ਤਾਂ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣ ਵਾਲੇ ਹੋਰ ਕੌਣ ਹੁੰਦੇ? ਗਲਤ ਆ। ਦੇਖੋ, ਉਸਨੇ ਇੱਕ ਪਹਿਲ ਕਦਮੀ ਕੀਤੀ ਹੈ। ਪਹਿਲ ਕਦਮੀ ਕੀ ਕੀਤੀ ਆ? ਸਰਦਾਰ ਜੀ 3 ਫਿਲਮ ਬਣਾਈ ਆ। ਕੁਝ ਬੰਦਿਆਂ ਨੂੰ ਤਾਂ ਮੈਂ ਕਹਿਣਾ ਚਾਹੁੰਦਾ ਖੁੱਲ੍ਹ ਕੇ ਕਿ ਸਰਦਾਰ ਜੀ ਦੇ ਨਾਂ ਤੇ ਹੀ ਇਤਰਾਜ਼ ਹੈ। ਕੋਈ ਇਤਰਾਜ਼ ਹੋਰ ਕੋਈ ਹੋਰ ਹੋਣਾ ਚਾਹੀਦਾ ਸੀ ਨਾ, ਸਰਦਾਰ ਜੀ ਨਾ ਰੱਖਦੇ, ਕਿਉਂਕਿ ਸਰਦਾਰ ਜੀ ਜਿਹੜੇ ਹੈਗੇ ਆ, ਜਦ ਸਰਦਾਰ ਜੀ ਨਾਂ ਰੱਖ ਦਿੱਤਾ ਤਾਂ ਉਹਦੀ ਕੁਦਰਤੀ ਤੌਰ ਤੇ ਸ਼ੋਭਾ ਹੋਣੀ ਆ ਵੀ ਸਰਦਾਰ ਜੀ ਕੀ ਹੈ, ਕਿੱਦਾਂ ਦਾ ਜਾਂ ਕਿਸ ਤਰ੍ਹਾਂ ਨਾਲ। ਦੂਸਰੇ, ਉਹਨਾਂ ਨੇ ਬੜੀ ਪਹਿਲ ਕਦਮੀ ਕੀਤੀ ਹੈ ਕਿ ਜਿਹੜੇ ਪਾਕਿਸਤਾਨ ਦੀ ਆਰਟਿਸਟ ਆ ਉਸ ਨੂੰ ਮੈਂ ਨਾਲ ਲਵਾਂ, ਇਹਦੇ ਨਾਲ ਸਾਡੇ ਆਰਟਿਸਟਾਂ ਦੇ ਵਿੱਚ ਲਹਿੰਦਾ ਤੇ ਚੜ੍ਹਦਾ ਜਿਹੜਾ ਪੰਜਾਬ ਆ ਜਾਂ ਭਾਰਤ ਹੈ ਜਾਂ ਪਾਕਿਸਤਾਨ ਹੈ, ਕੁਛ ਪ੍ਰੇਮ ਭਾਵ ਪੈਦਾ ਹੋਵੇ। ਔਰ ਮੇਰਾ ਪੱਕਾ ਖਿਆਲ ਆ ਕਿ ਸੱਭਿਆਚਾਰਕ ਫਰੰਟ ਤੇ ਆਪਾਂ ਜੇ ਇਕੱਠੇ ਹੁੰਨੇ, ਇੱਕ ਦੂਜੇ ਨੂੰ ਮਿਲਦੇ ਹਾਂ, ਸਾਂਝ ਬਣਾਉਂਦੇ ਹਾਂ, ਦੋਹਾਂ ਦੇਸ਼ਾਂ ਨੂੰ ਨੇੜੇ ਲਿਆਉਣ 'ਚ ਇਹ ਚੀਜ਼ ਹੈਲਪਫੁਲ ਹੋ ਸਕਦੀ ਹੈ। ਸੋ ਦੂਜਾ ਜਿਹੜਾ ਵਿਰੋਧ ਇਹ ਹੈ ਕਿ ਉਸਨੇ ਪਾਕਿਸਤਾਨੀ ਐਕਟਰੈਸ ਕਿਉਂ ਲਈ, ਇੰਡੀਆ 'ਚੋਂ ਵੀ ਲੈ ਸਕਦਾ ਸੀ, ਅੱਗੇ ਲੈਂਦਾ ਰਿਹਾ। ਤਾਂ ਉਸਨੇ ਸਪਸ਼ਟੀਕਰਨ ਇਹ ਦਿੱਤਾ, ਜਿਹਦੇ ਨਾਲ ਅਸੀਂ ਸਹਿਮਤ ਹਾਂ, ਕਿ ਜਦੋਂ ਪਾਕਿਸਤਾਨ ਨਾਲ ਲੜਾਈ ਨਹੀਂ ਸੀ ਹੋਈ, ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਸੈਲਾਨੀ ਗਏ ਜਿਨ੍ਹਾਂ ਦਾ ਕੋਈ ਕਸੂਰ ਨਾ ਸੀ, ਬੇਕਸੂਰ, ਉਹਨਾਂ ਨੂੰ ਖਤਮ ਕਰਤਾ, ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਇਹ ਉਹ ਤੋਂ ਪਹਿਲਾਂ ਨੂੰ ਅਸੀਂ ਫਿਲਮ ਬਣਾਈ ਹੈ। ਪਰ ਜੇ ਕਿਤੇ ਉਸ ਵਾਕਿਆ ਤੋਂ ਬਾਅਦ, ਜਦ ਕਿ ਪ੍ਰਧਾਨ ਮੰਤਰੀ ਜੀ ਕਹਿੰਦੇ ਆਪਰੇਸ਼ਨ ਬਲੂ ਸਟਾਰ ਸਾਡਾ ਜਿਹੜਾ ਹੈਗਾ ਸਿੰਦੂਰ ਚੱਲਦਾ ਆ ਤੇ ਜੰਗਬੰਦੀ ਹੋਈ ਆ, ਬਾਕੀ ਕੰਮ ਚੱਲਦਾ ਆ, ਤੇ ਤਣਾਅ ਦੇ ਵਿੱਚ ਹਾਲਤ ਆ, ਦੋਹਾਂ ਦੇਸ਼ਾਂ ਦੇ ਸੰਬੰਧ ਜਿਹੜੇ ਤਣਾਅ ਵਾਲੇ ਆ, ਤੇ ਦਿਲਜੀਤ ਦੋਸਾਂਝ ਨੇ ਕਦੇ ਵੀ ਇਹ ਫਿਲਮ ਨਹੀਂ ਸੀ ਬਣਾਉਣੀ।
ਸੋ ਜੇ ਉਹਦੀ ਆਪਾਂ ਪਿਛੋਕੜ ਦੇਖਦੇ ਹਾਂ, ਬੈਕਗਰਾਉਂਡ ਦੇਖਦੇ ਹਾਂ, ਫਿਲਮ ਕਦੋਂ ਬਣੀ, ਤਾਂ ਸਾਰੇ ਇਤਰਾਜ਼ ਰੱਦ ਆ। ਹੁਣ ਇੰਟਰਨੈਸ਼ਨਲ ਤੌਰ ਤੇ ਰਿਲੀਜ਼ ਹੋ ਗਈ ਆ, ਇੰਡੀਆ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਆ ਜਾਣੀ ਆ। ਤੇ ਜਿਨ੍ਹਾਂ ਬੰਦਿਆਂ ਨੇ ਦੇਖਣਾ ਆਇਆ, ਉਹਦੇ ਵਿੱਚ ਕੀ ਇੰਡੀਆ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਭਾਰਤ ਵਰਸ਼ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਦੇਸ਼ ਭਗਤੀ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਕੋਈ ਪਾਕਿਸਤਾਨ ਦੇ ਹੱਕ 'ਚ ਗੱਲ ਕੀਤੀ ਗਈ ਆ, ਇਹ ਸਾਹਮਣੇ ਆ ਜਾਣੀ ਆ। ਤਾਂ ਜਿਹੜੇ ਕਲਾਕਾਰ ਉੱਠੇ ਆ, ਉਹਨਾਂ ਨੂੰ ਇਹ ਚੀਜ਼ ਦੀ ਇੱਕ ਤਰ੍ਹਾਂ ਨਾਲ ਸਮਝ ਲਓ ਕਿ ਲਾਗ ਡਾਟ ਆ ਕਿ ਇੱਕ ਛੋਟਾ ਜਿਹਾ ਮੁੰਡਾ ਪਿੰਡ ਚੋਂ ਉੱਠ ਕੇ ਐਡਾ ਵੱਡਾ ਕਲਾਕਾਰ ਬਣ ਗਿਆ, ਸਾਰੇ ਇੰਡੀਆ ਵਿੱਚ ਕੀ ਬਾਹਰ ਉਹਦੀ ਅੱਜ ਧੁੰਮ ਆ। ਮੇਰੇ ਰਿਲੇਟਿਵਸ ਬਹੁਤ ਸਾਰੇ ਕੈਨੇਡਾ 'ਚ ਆ, ਵੀ ਜਦ ਦਿਲਜੀਤ ਦੋਸਾਂਝਾ ਜਾਂਦਾ ਉੱਥੇ ਕਿਤੇ ਪ੍ਰੋਗਰਾਮ ਦਿੰਦਾ, ਮੈਂ ਕਿਹਾ ਦੁਨੀਆ ਟੁੱਟ ਕੇ ਪੈ ਜਾਂਦੀ, ਜਿੱਦਾਂ ਗੁਰਦਾਸ ਮਾਨ ਨੂੰ ਪੈਂਦੀ ਸੀਗੀ, ਦੁਨੀਆ ਦੇਖਣ ਪੈਂਦੀ ਹੈ। ਭਾਰਤ ਵਿੱਚ ਵੀ ਜਿੱਥੇ ਪ੍ਰੋਗਰਾਮ ਕੀਤੇ ਦੁਨੀਆ ਗਈ ਹੈ। ਬਥੇਰੇ ਇੱਥੇ ਇਤਰਾਜ਼ ਕੀਤੇ ਜੀ, ਸਪੀਕਰ ਉੱਚੇ ਕੀਤੇ ਉਹ ਆ, ਫਲਾਨਾ ਜੀ ਉਦੋਂ ਪੈਸੇ ਦੇ ਦਿੱਤੇ, ਫਲਾਨਾ ਕਰ ਦਿੱਤਾ। ਇਤਰਾਜ਼ ਕਰਨ ਵਾਲੇ ਕਰਦੇ ਆ, ਉਹਨਾਂ ਦੀ ਜਾਂਚ ਕੀਤੀ ਜਾਵੇ, ਫਿਲਮ ਪੂਰੀ ਦੇਖੀ ਜਾਵੇ। ਮੈਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਫਿਲਮ ਦੇਖੋ, ਜੇ ਫਿਲਮ ਵਿੱਚ ਕੋਈ ਇਤਰਾਜ਼ ਆ ਤਾਂ ਬੈਨ ਲਾਓ, ਤੇ ਜੇ ਨਹੀਂ ਇਤਰਾਜ਼ ਤਾਂ ਇਹਨਾਂ ਬੰਦਿਆਂ ਨੂੰ ਠੋਕ ਕੇ ਜਵਾਬ ਦਿਓ ਕਿ ਇਹ ਸਿਰਫ ਆਪਣੇ ਦਿਲਜੀਤ ਨਾਲ ਵਿਰੋਧ ਕਰਕੇ, ਉਹਦੇ ਨਾਲ ਲਾਗ ਡਾਟ ਕਰਕੇ ਕਰ ਰਹੇ ਆ।